ਭੈਣ ਜੀ?
ਗੁਰਪ੍ਰੀਤ।
ਤੇ ਭੈਣ ਜੀ, ਕੀ ਗੱਲਬਾਤ ਹੋਈ ਹੈ?
ਵੀਰੇ, ਕੋਈ ਨਹੀਂ, ਉਹਦੇ ਬਾਜ਼ਾਰੋਂ ਆਏ ਮਤ ਮੰਮੀ ਨੇ ਦਵਾਈ ਲੈ ਕੇ, ਦਵਾਈ ਲੈ ਕੇ ਨਾ ਅੰਦਰ ਲੰਮੇ ਪੈ ਗਿਆ ਵਾ ਤੇ ਮੁੜ ਕੇ ਦੂਜਾ ਮਾਰਾ ਨਾ ਬੂਹਾ ਖੜਕਿਆ, ਮੈਂ ਪਹਿਲੇ ਨਹੀਂ ਖੋਲਿਆ ਸੀ। ਦੂਜੇ ਦੀ ਖੜਕਿਆ ਨਾ ਸੱਤੇ ਨੂੰ ਬਾਹਰ ਮੈਂ ਬੜਾ ਚਿਰ ਬੈਠਦੀ ਰਹੀ ਆ ਕਿ ਤੁਸੀਂ ਦੱਸ ਦਿਓ ਹੈਗੇ ਕੌਣ ਜਾਣੇ ਸੱਤੇ ਨਾਲ ਕੰਮ ਆ। ਮੈਂ ਤੇ ਕੰਮ ਦੱਸੋ ਕੀ ਆ, ਪਰ ਨਹੀਂ ਫਿਰ ਮੰਮੀ ਨਾਲ ਕੇ ਦੱਸਿਆ ਮੈਂ। ਮੰਮੀ ਨੇ ਮਾੜੀ ਆਵਾਜ਼ ਮਾਰ ਕੇ ਕਰਾ ਦਿੱਤਾ ਵਾ ਤੇ ਬਾਹਰ ਲੱਗਣ ਲੱਗੇ ਤਾਂ ਤਿੰਨ ਗੋਲੀਆਂ ਮਾਰ ਕੇ ਗਏ ਆ ਤੇ ਮੈਂ ਕਿੱਟ ਫੜੀ ਮਗਰੋਂ ਉਹਦੀ ਖਿੱਚੋ ਤੇ ਫੜਿਆ, ਪਰ ਜ਼ੋਰ ਪੂਰਾ ਲਾਇਆ, ਪਰ ਮੈਨੂੰ ਝੋਨੇ ਧੱਕਾ ਮਾਰ ਕੇ ਸੁੱਟ ਗਿਆ।
ਕਾਹਤੇ ਆਏ ਸੀ?
ਮੋਟਰਸਾਈਕਲ ਤੇ ਦੋ ਜਣੇ ਆ।
ਕਿੱਦਾਂ ਦੇ ਮੁੰਡੇ?
ਇੱਕ ਮੋਨਾ ਵਾ ਤੇ ਪਰ ਟੋਪੀ ਮਤਾ ਪਾਈ ਸਿਰ ਤੇ, ਤੇ ਇੱਕ ਕਿਹੜਾ ਕੋਈ ਪਰਨਾ ਬੱਧਾ ਵਾ, ਪਰਨਾ ਚਿੱਟੇ ਰੰਗ ਦਾ ਤੇ ਮੂੰਹ ਸਿਰ ਬੱਧਾ, ਜਿਵੇਂ ਪੀਲਾ ਟੇਪ ਨਹੀਂ ਕਰ ਦਿੰਦੇ, ਉਦਾਂ ਬਣ ਕੇ ਆਏ ਆ। ਤੇ ਆਪਣਾ ਮੈਂ ਧੂੰਦੀ ਰਹੀ, ਖਿੱਚਾ ਤੂੰ ਕਰਦੀ ਰਹੀ ਆ, ਪਰ ਹੱਥ ਨਹੀਂ ਆਇਆ ਤੇ ਦਾਦਾ ਐ ਨੂੰ ਨਿਕਲ ਗਿਆ, ਹਰੀਕਣ ਵਾ ਹਰੀਕਣ ਨੂੰ ਨਿਕਲ ਗਿਆ।
ਗੱਲ ਸੋਚਣ ਵਾਲੀ ਹੈ ਨਾ ਵੀ ਜਿਹੜਾ ਵੀ ਆਇਆ ਹੈ, ਹੁਣ ਦੋ ਜਣੇ ਆਏ ਆ, ਐਡਾ ਚੱਲ ਕੇ ਦਿਨ ਦੀ ਵੀ ਫੈਰ ਮਾਰਨ ਦੇ ਅਗਲੇ ਦੇ ਘਰੇ, ਤੇ ਉਹ ਇਹਦਾ ਮਤਲਬ ਇਹ ਨਹੀਂ ਵੀ ਉਹਨਾਂ ਨੂੰ ਕੋਈ ਡਰ ਹੋਊਗਾ ਜਾਂ ਕੋਈ ਭੈ ਹੋਊਗਾ, ਕੀ ਪਤਾ ਕੋਈ ਨਸ਼ਾ ਕੀਤਾ ਹੋਊਗਾ, ਇਹ ਵੀ ਹੋ ਸਕਦਾ। ਜੇ ਮੰਨ ਲਓ ਬੰਦਾ ਸੋਫੀ ਹੋਵੇ ਜਾਂ ਨਿਡਰ ਹੋਵੇ, ਕੀ ਪਤਾ ਅਗਲੇ ਕਿੰਨੇ ਕਾਰਡ ਪਹਿਲਾਂ ਕੱਟੇ ਹੋਣਗੇ ਉਹਨਾਂ ਨੇ। ਨਹੀਂ ਤੇ ਇਦਾਂ ਕਿਸੇ ਦੇ ਬੂਹੇ ਅੱਗੇ ਡਾਂਗ ਲੈ ਕੇ ਵੀ ਜਾਣਾ ਹੋਵੇ ਤੇ ਸਾਲਾ ਡਰ ਲੱਗਦਾ। ਪਰ ਇਹ ਵੀ ਇਹ ਹਾਲਾਤ ਜਿਹੜੇ ਆ ਨਾ ਬਹੁਤ ਜ਼ਿਆਦਾ ਮਾੜੇ ਆ, ਇਹ ਚੰਗੇ ਨਹੀਂ। ਜੇ ਇਹੋ ਜਿਹੇ ਮੰਨ ਲਓ ਮੁੰਡੇ ਦਾ ਵਿਚਾਰੇ ਦਾ ਜਦੋਂ ਜਿੱਦਾਂ ਹੁਣ ਉਹਨਾਂ ਦਾ ਘਰ ਹੀ ਬਰਬਾਦ ਹੋ ਗਿਆ।
ਘਰ ਤੇ ਵਿਹਲਾ ਹੋ ਗਿਆ ਤੇ।
ਹੈ ਮਾੜਾ ਚੰਗਾ ਜਿੱਦਾਂ ਦਾ ਮਰਜ਼ੀ, ਮਾਂ ਦੇ ਸਾਹਮਣੇ ਤਾਂ ਬੈਠਾ ਸੀ।
ਆ ਦੋਵੇਂ ਮਾਂ ਪੁੱਤ ਹੀ।
ਨਹੀਂ, ਉਹਦਾ ਵੈਸੇ ਕੋਈ ਹੈ ਨਹੀਂ, ਚੰਗਾ ਸੀ।
ਇੱਕ ਵਾਰ 12:15 ਵਜੇ ਚੋਹਲਾ ਸਾਹਿਬ ਦੇ ਬਾਹਰ-ਬਾਰ ਗੰਡੀਵਿੰਡ ਰੋਡ ਤੇ ਵਾਰਦਾਤ ਹੋਈ ਹੈ। ਸਤਨਾਮ ਸਿੰਘ ਸਨ of Gurdev Singh, ਇਹ ਆਪਣੇ ਘਰ ਤੇ ਮੌਜੂਦ ਸੀ। ਦੋ ਅਣਪਛਾਤੇ ਵਿਅਕਤੀ ਆਏ ਤੇ ਘਰੋਂ ਆਵਾਜ਼ ਮਾਰ ਕੇ ਉਹਨੂੰ ਬਾਹਰ ਜਦੋਂ ਆਇਆ ਤੇ ਇਹਦੇ ਗੇਟ ਦੇ ਵਿੱਚ ਹੀ ਇਹਨੇ ਗੋਲੀਆਂ ਮਾਰ ਕੇ ਇਹਦਾ ਕਤਲ ਕਰ ਦਿੱਤਾ। ਤੇ ਇਸ ਸੰਬੰਧ 'ਚ ਅਸੀਂ ਪੀੜਤ ਪਰਿਵਾਰ ਦਾ ਬਿਆਨ ਨੋਟ ਕਰ ਲਿਆ, FIR ਦਰਜ ਕਰ ਰਹੇ ਹਾਂ 103 BNS ਦੇ ਵਿੱਚ ਤੇ ਦੋਸ਼ੀਆਂ ਦੀ ਤਲਾਸ਼ ਕੀਤੀ ਜਾ ਰਹੀ ਹੈ। CCTV ਖੰਗਾਲ ਕੀਤੇ ਜਾ ਰਹੇ ਨੇ, ਪਾਰਟੀਆਂ ਬਣਾ ਦਿੱਤੀਆਂ ਗਈਆਂ ਹੋਈਆਂ। ਸ਼ੱਕੀ ਨੰਬਰ ਜੋ ਵੀ ਸਾਡੇ ਨੋਟਿਸ 'ਚ ਆਏ ਨੇ, ਉਹ ਆਪਾਂ ਲਾ ਦਿੱਤੇ ਹੋਏ ਸਾਈਬਰ ਸੈੱਲ ਦੇ ਵਿੱਚ ਤੇ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਲਦੀ ਇਹ ਕੇਸ ਨੂੰ ਟਰੇਸ ਕਰਕੇ ਮੁਲਜ਼ਮਾਂ ਨੂੰ ਹਵਾਲਾਤ 'ਚ ਬੰਦ ਕੀਤਾ ਜਾਵੇ।